ਸਰੀਰ ਦੇ ਵਿੱਚ ਇਹ ਪ੍ਰਕਾਸ਼ ਕਿਹੜੀ ਥਾਂ ਤੇ ਹੈ ਜਿਸ ਦੀ ਅਸੀਂ ਤਲਾਸ਼ ਕਰੀਏ, ਕਿਉਂਕਿ ਸਰੀਰ ਦੇ ਵਿੱਚ ਉਸ ਪ੍ਰਮਾਤਮਾ ਦੀ ਅੰਸ਼ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼। ਤੋ ਸਰੀਰ ਦੇ ਵਿੱਚ ਆਖਿਰ ਕੋਈ ਮਰਕਜ਼ੀ ਅਸਥਾਨ ਹੋਵੇਗਾ। ਜੜ੍ਹਾਂ ਦਾ ਸੰਬੰਧ ਤੇ ਵੈਸੇ ਪੱਤੇ ਪੱਤੇ ਨਾਲ ਹੈ, ਹਰ ਸ਼ਾਖ ਨਾਲ ਹੈ, ਲੇਕਿਨ ਫਿਰ ਵੀ ਜੜ੍ਹਾਂ ਆਪਣੀ ਥਾਂ ਤੇ ਨੇ। ਉਹ ਰੋਸ਼ਨੀ, ਉਹ ਪ੍ਰਕਾਸ਼ ਜਿਸ ਨੂੰ ਆਤਮਾ ਪਰਮਾਤਮਾ ਕਹਿ ਦਿੰਦੇ ਨੇ, ਸਰੀਰ ਦੇ ਵਿੱਚ ਆਖਰ ਕਿਹੜੀ ਥਾਂ ਤੇ ਹੈ? ਇਸ ਸੰਬੰਧ ਵਿੱਚ ਜੋ ਗੁਰਮਤਿ ਦੇ ਵਿੱਚ ਗੁਰਬਾਣੀ ਦੇ ਅੰਦਰ ਜੋ ਵਿਚਾਰਾਂ ਆਈਆਂ ਨੇ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਤੇ ਉਸ ਰੋਸ਼ਨੀ ਨਾਲ ਸਾਡਾ ਸੰਬੰਧ ਕਿਉਂ ਨਹੀਂ ਜੁੜ ਸਕਿਆ, ਜਦ ਕਿ ਰੋਸ਼ਨੀ ਸਾਡੇ ਅੰਦਰ ਹੈ? ਉਸ ਪਰਮਾਤਮਾ ਨਾਲ ਸਾਡਾ ਸੰਬੰਧ ਕਿਉਂ ਨਹੀਂ ਜੁੜ ਸਕਿਆ, ਜਦ ਕਿ ਉਹ ਬਿਲਕੁਲ ਨੇੜੇ ਹੈ, ਕੋਲ ਹੈ? ਭਗਤ ਕਬੀਰ ਤੇ ਕਹਿੰਦੇ ਨੇ, ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਨ ਰਹੋਰੀ, ਸੇਜੇ ਰਮਤ ਨੈਣ ਨਹੀਂ ਪੇਖੋਂ, ਇਹ ਦੁੱਖ ਕਾਂਸੋਂ ਕਹੋਂ ਰੀ। ਹੈ ਮੇਰੀ ਸੇਜਾ ਦੇ ਵਿੱਚ, ਹੈ ਮੇਰੇ ਘਰ ਦੇ ਵਿੱਚ, ਦਿਖਾਈ ਨਹੀਂ ਦਿੰਦਾ, ਮਹਿਸੂਸ ਨਹੀਂ ਆਉਂਦਾ। ਇਹ ਦੁੱਖ ਮੈਂ ਕਿਸ ਨੂੰ ਸੁਣਾਵਾਂ? ਸਭ ਤੋਂ ਵੱਡਾ ਦੁੱਖ, ਵਸਤੂ ਘਰ ਦੇ ਚ ਪਈ ਹੈ ਪਰ ਪਤਾ ਨਹੀਂ। ਪਰਮ ਸੁੱਖ ਜੀਵਨ ਦੇ ਵਿੱਚ ਪਿਆ ਹੈ, ਲੇਕਿਨ ਪਰਮ ਸੁੱਖ ਮਿਲ ਨਹੀਂ ਰਿਹਾ। ਆਤਮ ਪ੍ਰਕਾਸ਼ ਸਰੀਰ ਦੇ ਵਿੱਚ ਹੈ, ਪਰ ਉਸ ਨਾਲ ਸੰਬੰਧ ਨਹੀਂ ਜੁੜਿਆ। ਉਹ ਆਤਮ ਪ੍ਰਕਾਸ਼ ਕਿੱਥੇ ਹੈ? ਅਨੇਕਾਂ ਤਰ੍ਹਾਂ ਦੀਆਂ ਵਿਆਖਿਆ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਵੀ ਵਿਆਖਿਆ ਹੈ ਕਿ ਸਰੀਰ ਸਰੋਵਰ ਭੀਤਰੇ ਆਛੇ ਕਮਲ ਅਨੂਪ। ਇਸ ਨੂੰ ਤਮਾਮ ਭਾਰਤ ਦੇ ਸੰਤਾਂ ਨੇ ਮੰਨਿਆ ਕਿ ਆਤਮ ਪ੍ਰਕਾਸ਼ ਅੰਦਰ ਇੰਜ ਖਿੜਿਆ ਹੋਇਆ ਜੈਸੇ ਕਿ ਕਮਲ ਦਾ ਫੁੱਲ, ਆਛੇ ਕਮਲ ਅਨੂਪ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੰਕਤੀ। ਇਹ ਕਮਲ ਹਜ਼ਾਰਾਂ ਪੰਖੜੀਆਂ ਵਾਲਾ ਹੈ, ਹੈ ਕਿਹੜੀ ਥਾਂ ਤੇ? ਇਹਨੂੰ ਉਸ ਮਸਤਕ ਦੇ ਵਿੱਚ ਮੰਨਦੇ ਨੇ, ਖੋਪੜੀ ਦੇ ਵਿੱਚ। ਮਸਤਕ ਸਰੀਰ ਦੇ ਵਿੱਚ ਬਹੁਤ ਵੱਡਾ ਕੀਮਤੀ ਹਿੱਸਾ ਹੈ, ਬਹੁਤ ਕੀਮਤੀ ਮਹਾਨ ਹਿੱਸਾ ਹੈ। ਆਦਿ ਕਾਲ ਤੋਂ ਇਸ ਮਸਤਕ ਦੀ ਹਿਫਾਜ਼ਤ ਹੁੰਦੀ ਆਈ। ਇੱਕ ਤੇ ਹੈ ਬਾਹਰੋਂ ਹਿਫਾਜ਼ਤ, ਇੱਕ ਅੰਦਰੋਂ ਹਿਫਾਜ਼ਤ। ਬਾਹਰੋਂ ਹਿਫਾਜ਼ਤ ਕਰਤੇ ਪੁਰਖ ਨੇ ਕੀਤੀ ਕਿ ਉਹਨੇ ਮਸਤਕ ਦੇ ਉੱਤੇ ਬਹੁਤ ਵੱਡੇ ਕੇਸ ਦਿੱਤੇ, ਵਾਲ ਦਿੱਤੇ ਨੇ, ਕੇਸ ਦਿੱਤੇ ਨੇ।
ਜੋਗੀ ਲੋਕ ਇਹਨਾਂ ਕੇਸਾਂ ਨੂੰ ਹੋਰ ਲੰਬਾ ਕਰ ਲੈਂਦੇ ਸਨ, ਜਟਾਵਾਂ ਬਣਾ ਲੈਂਦੇ ਸਨ, ਬੜ ਦਾ ਦੁੱਧ ਪਾ ਕੇ ਗਾਲਬਨ ਦੋ ਦੋ ਤਿੰਨ ਤਿੰਨ ਗਜ਼ ਲੰਬੀਆਂ ਜਟਾਵਾਂ ਕਰਕੇ ਉਹਨਾਂ ਦਾ ਜੂੜਾ ਬਣਾਉਣਾ। ਤੇ ਜਦ ਮਕਸਦ ਪੁੱਛਿਆ ਗਿਆ, ਕੇਸ ਇਤਨੇ ਲੰਬੇ ਕਿਉਂ ਕਰ ਰਹੇ ਹੋ? ਬੋਹੜ ਦਾ ਦਰਖਤ ਇੱਥੇ ਤੇ ਦੇਖਣ ਨੂੰ ਨਹੀਂ ਮਿਲਿਆ, ਭਾਰਤ ਵਿੱਚ ਕਾਫੀ ਹੈ। ਉਹਦਾ ਜਿਹੜਾ ਦੁੱਧ ਹੈ ਉਹ ਕੇਸਾਂ ਨੂੰ ਲੰਬਾ ਕਰ ਦਿੰਦਾ ਹੈ। ਹਿਕਮਤ ਵੈਦਿਕ ਅਸੂਲਾਂ ਦੇ ਮੁਤਾਬਕ ਤੇ ਜੋਗੀ ਲੋਕ ਇਹ ਜ਼ਿਆਦਾ ਪਾਉਂਦੇ ਨੇ ਮਸਤਕ ਦੇ ਵਿੱਚ। ਕੇਸ ਬਹੁਤ ਲੰਬੇ ਹੋ ਜਾਂਦੇ ਨੇ, ਤਿੰਨ ਤਿੰਨ ਮੀਟਰ, ਔਰ ਬਹੁਤ ਵੱਡਾ ਜੂੜਾ ਉਹਨਾਂ ਦੇ ਸਿਰ ਦੇ ਉੱਤੇ ਬਣਦਾ ਹੈ। ਪੁੱਛਣ ਤੇ ਦੱਸਦੇ ਨੇ ਕਿ ਜੋ ਅਸੀਂ ਅਭਿਆਸ ਕਰਦੇ ਹਾਂ, ਮਸਤਕ ਦੀ ਸ਼ਕਤੀ ਜਮ੍ਹਾਂ ਹੁੰਦੀ ਹੈ, ਉਸ ਸ਼ਕਤੀ ਨੇ ਦਸਵੇਂ ਦਵਾਰ ਨੂੰ ਖੋਲ੍ਹਣਾ ਹੈ, ਪਰ ਉਹ ਸ਼ਕਤੀ ਕਿਧਰੇ ਜ਼ਾਇਲ ਨਾ ਹੋ ਜਾਏ, ਚਲੀ ਨਾ ਜਾਏ, ਖਾਰਿਜ ਨਾ ਹੋ ਜਾਏ। ਇਹ ਅਸੀਂ ਉੱਪਰ ਕੇਸ ਇਸ ਢੰਗ ਨਾਲ ਸੰਵਾਰ ਕੇ ਰੱਖਦੇ ਹਾਂ। ਫਿਰ ਕੁਛ ਇਹ ਸਮਝ ਚ ਆਈ ਗੱਲ ਕਿ ਬ੍ਰਾਹਮਣਾਂ ਦੇ ਚ ਵੀ ਇਹ ਗੱਲ ਹੈ ਕਿ ਨੰਗੇ ਸਿਰ ਵੇਦ ਪਾਠ ਨਹੀਂ ਕਰਨਾ, ਸਿਰ ਤੇ ਕਪੜਾ ਬੰਨ੍ਹਣਾ। ਮੁਸਲਮਾਨਾਂ ਦੇ ਚ ਵੀ ਹੈ, ਨੰਗੇ ਸਿਰ ਨਮਾਜ਼ ਨਹੀਂ ਪੜ੍ਹਨੀ। ਮੈਂ ਤੇ ਈਰਾਨ ਦੇ ਜੋ ਮੁਹੰਮਦ ਸਾਹਿਬ ਦੀ ਤਸਵੀਰ ਵੇਖੀ, ਉਹਨੇ ਬਕਾਇਦਾ ਦਸਤਾਰ ਸਜਾਈ ਹੋਈ ਹੈ। ਸੁੰਨੀ ਮੁਸਲਮਾਨ ਤਸਵੀਰ ਨਹੀਂ ਬਣਾਉਂਦੇ, ਪਰ ਸ਼ੀਆ ਬਣਾਉਂਦੇ ਨੇ, ਸ਼ੀਆ ਮੁਸਲਮਾਨ। ਉਹਨਾਂ ਨੇ ਜੋ ਹਜ਼ਰਤ ਅਲੀ ਦੀ ਤਸਵੀਰ ਬਣਾਈ ਹੈ ਤੇ ਮੁਹੰਮਦ ਸਾਹਿਬ ਦੀ ਬਕਾਇਦਾ ਦਸਤਾਰ ਹੈ। ਨੰਗੇ ਸਿਰ ਨਮਾਜ਼ ਪੜ੍ਹਨ ਦੀ ਬਿਲਕੁਲ ਮਮਾਨੀਅਤ ਹੈ ਤੇ ਗੁਰੂ ਘਰ ਦੇ ਤੇ ਬਹੁਤ ਸਖਤੀ ਨਾਲ ਹਿਦਾਇਤ ਕਰ ਦਿੱਤੀ ਗਈ। ਔਰ ਇਹ ਮੈਂ ਅਰਜ਼ ਕਰਾਂ, ਨਵੀਂ ਦੇਣ ਨਹੀਂ, ਇਹ ਬਹੁਤ ਪੁਰਾਣੇ ਸਮੇਂ ਤੋਂ ਗੱਲ ਬੋਧ ਦੇ ਚ ਆ ਗਈ ਸੀ, ਸਮਝ ਦੇ ਚ ਆ ਗਈ ਸੀ ਕਿ ਮਸਤਕ ਬੜਾ ਕੀਮਤੀ ਹੈ, ਇਹਦੀ ਬਾਹਰੋਂ ਵੀ ਹਿਫਾਜ਼ਤ ਚਾਹੀਦੀ ਹੈ। ਤੋ ਕੇਸ ਕਰਦੇ ਨੇ ਹਿਫਾਜ਼ਤ, ਤੇ ਕਈ ਦਫਾ ਕੇਸ ਵੀ ਪੂਰਨ ਨਹੀਂ ਕਰਦੇ ਤੋ ਦਸਤਾਰ ਦੀ ਲੋੜ ਪੈ ਗਈ। ਇਸ ਵਾਸਤੇ ਦਸਤਾਰ ਸਾਡਾ ਧਾਰਮਿਕ ਲਿਬਾਸ ਹੈ, ਇਹਨੂੰ ਆਮ ਪਹਿਰਾਵਾ ਜਿਸਮਾਨੀ ਨਾ ਸਮਝ ਲੈਣਾ। ਇਹ ਸਾਡਾ ਇੱਕ ਧਾਰਮਿਕ ਪਹਿਰਾਵਾ ਹੈ, ਇਹ ਸਾਡਾ ਇੱਕ ਧਾਰਮਿਕ ਚਿੰਨ੍ਹ ਹੈ। ਇੱਕ ਨਿੱਕੀ ਜਿਹੀ ਗਾਥਾ ਕਹਿ ਕੇ ਮੈਂ ਕੱਲ੍ਹ ਦੇ ਪ੍ਰਕਰਨ ਨੂੰ ਅਗਾਂਹ ਵਧਾਵਾਂ। ਸਾਢੇ ਤਿੰਨ ਹਜ਼ਾਰ ਸਾਲ ਇੱਕ ਪੁਰਾਣੀ ਗਾਥਾ ਹੈ।
ਕਿ ਸੁਦਾਮਾ ਸ੍ਰੀ ਕ੍ਰਿਸ਼ਨ ਨੂੰ ਮਿਲਣ ਵਾਸਤੇ ਗਿਆ, ਕਿਸ ਪਰਿਸਥਿਤੀ ਦੇ ਵਿੱਚ ਗਿਆ, ਇੱਕ ਲੰਬੀ ਚੌੜੀ ਗਾਥਾ, ਇਸ ਨੂੰ ਮੈਂ ਨਹੀਂ ਛੇੜਨਾ, ਪਰ ਮੂਲ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਹੋਏ, ਇਸ ਪ੍ਰਸੰਗ ਨੂੰ ਕਵੀ ਨਿਰੋਤਮ ਨੇ ਆਪਣੇ ਢੰਗ ਨਾਲ ਲਿਖਿਆ ਹੈ ਤੇ ਕਵੀ ਨਿਰੋਤਮ ਗਾਲਬਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਮਕਾਲੀ ਹੈ, ਬਹੁਤ ਪੁਰਾਣਾ ਕਵੀ। ਸੰਸਕ੍ਰਿਤ ਤੇ ਬ੍ਰਿਜ ਭਾਸ਼ਾ ਦੇ ਵਿੱਚ ਇਸ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ। ਸੁਦਾਮਾ ਜੈਸੇ ਪਹੁੰਚਦਾ ਹੈ ਦਵਾਰਕਾ, ਦਵਾਰਪਾਲ ਰੋਕਦਾ ਹੈ, ਮਹਿਲਾਂ ਦੇ ਬਾਹਰ ਖੜਾ ਸੰਤਰੀ ਰੋਕਦਾ ਹੈ। ਉਹ ਹੱਥ ਜੋੜਦਾ ਤੇ ਕਹਿੰਦਾ, ਮੈਂ ਕ੍ਰਿਸ਼ਨ ਦਾ ਬਾਲ ਸਖਾ ਮਿੱਤਰ ਹਾਂ, ਤੂੰ ਅੰਦਰ ਜਾ ਕੇ ਕਹਿ ਦੇ। ਬਹੁਤੇ ਤਰਲੇ ਕਰਨ ਤੇ ਉਹ ਮੰਨ ਗਿਆ ਤੇ ਸੰਤਰੀ ਦਵਾਰਪਾਲ ਜੈਸੇ ਅੰਦਰ ਜਾਂਦਾ ਹੈ, ਉਹਨੇ ਸ੍ਰੀ ਕ੍ਰਿਸ਼ਨ ਨੂੰ ਕਹਿ ਦਿੱਤਾ, ਤੁਹਾਡਾ ਬਾਲ ਸਖਾ ਮਿੱਤਰ ਆਇਆ ਹੈ। ਤੇ ਕ੍ਰਿਸ਼ਨ ਜੀ ਪੁੱਛਣ ਲੱਗੇ, ਉਹਦੀ ਵੇਸ਼ਭੂਸ਼ਾ ਕੀ ਹੈ, ਪਹਿਰਾਵਾ ਕੀ ਹੈ? ਪੁਰਾਣੇ ਸਮੇਂ ਹਿੰਦੁਸਤਾਨ ਵਿੱਚ ਪਹਿਰਾਵੇ ਤੋਂ ਪਹਿਚਾਣੇ ਜਾਂਦੇ ਸਨ। ਇਹ ਖੱਤਰੀ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵੈਸ਼ ਹੈ, ਰਾਜਕੁਮਾਰ ਹੈ, ਸੰਨਿਆਸੀ ਹੈ, ਬੈਰਾਗੀ ਹੈ, ਜੋਗੀ ਹੈ। ਹਰ ਵਰਨ ਦਾ, ਹਰ ਫਿਰਕੇ ਦਾ, ਹਰ ਧਾਰਮਿਕ ਟੋਲੇ ਦਾ ਆਪਣਾ ਪਹਿਰਾਵਾ ਸੀ ਤੇ ਪਹਿਰਾਵੇ ਤੋਂ ਇੱਕਦਮ ਪਤਾ ਚੱਲ ਜਾਂਦਾ ਸੀ ਕੌਣ ਹੈ। ਤੋ ਕ੍ਰਿਸ਼ਨ ਨੇ ਪੁੱਛ ਲਿਆ, ਮੇਰੇ ਮਿੱਤਰ ਤੇ ਕਈ ਨੇ, ਪਰ ਇਹ ਦੱਸ ਉਸ ਦਾ ਪਹਿਰਾਵਾ ਕੀ ਹੈ? ਸੰਤਰੀ ਕਹਿਣ ਲਗਾ, ਸੀਸ ਪਗਾ ਨਾ ਜਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਮਹਾਰਾਜ ਹੈਰਾਨਗੀ ਇਹ ਕਿ ਹੈ ਤੁਹਾਡਾ ਬਾਲ ਸਖਾ ਮਿੱਤਰ ਤੇ ਸਿਰ ਤੇ ਪੱਗ ਕੋਈ ਨਹੀਂ। ਅਫਸੋਸ ਹੈ ਮੈਨੂੰ, ਹੈਰਾਨਗੀ ਹੈ ਕਿ ਤੁਹਾਡਾ ਬਾਲ ਸਖਾ ਮਿੱਤਰ ਹੋਵੇ ਤੇ ਸਿਰ ਤੇ ਪੱਗ ਕੋਈ ਨਹੀਂ। ਗਾਲਬਨ ਸਾਢੇ ਪੰਜ ਸੌ ਸਾਲ ਹੋ ਗੁਜ਼ਰੇ ਨੇ ਇਸ ਮਹਾਪੁਰਸ਼ ਨੂੰ ਜਿਸ ਨੇ ਪ੍ਰਸੰਗ ਲਿਖਿਆ, ਤੇ ਤਿੰਨ ਸਾਢੇ ਤਿੰਨ ਹਜ਼ਾਰ ਸਾਲ ਹੋ ਗੁਜ਼ਰੇ ਨੇ ਕ੍ਰਿਸ਼ਨ ਤੇ ਸੁਦਾਮੇ ਨੂੰ। ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਵੀ ਪੱਗ ਦੀ ਅਹਿਮੀਅਤ ਸੀ, ਦਸਤਾਰ ਦੀ ਅਹਿਮੀਅਤ ਸੀ। ਪ੍ਰਸੰਗ ਬਹੁਤ ਲੰਬਾ ਹੈ, ਮੁਖਤਸਰ ਮੈਂ ਅਰਜ਼ ਕੀਤੀ ਕਿ ਜਦ ਤੁਹਾਡਾ ਬਾਲ ਸਖਾ ਮਿੱਤਰ ਹੈ ਤੇ ਗੁਰੂ ਭਾਈ ਹੈ, ਸਿਰ ਤੇ ਪੱਗ ਕੋਈ ਨਹੀਂ। ਔਰ ਵਿਚਾਰਾ ਵਾਕਈ ਉਹ ਦਸਤਾਰ ਖਰੀਦ ਨਹੀਂ ਸਕਦਾ ਸੀ, ਮੁੱਲ ਨਹੀਂ ਲੈ ਸਕਦਾ ਸੀ, ਮੁਫਲਸੀ ਸੀ, ਪੱਗ ਲੈ ਨਹੀਂ ਸਕਦਾ ਸੀ। ਮੁਫਲਸੀ ਦੇ ਕਾਰਨ ਕਰਕੇ ਸੁਦਾਮੇ ਦੀ ਪੱਗ ਲਹਿ ਗਈ। ਕਈ ਗੁਰਸਿੱਖ ਦੇਖਦੇ ਹਾਂ ਅਮੀਰੀ ਦੇ ਕਾਰਨ ਕਰਕੇ ਇਹਨਾਂ ਦੀ ਪੱਗ ਲਹਿ ਗਈ।
ਗਰੀਬੀ ਨੇ ਉਹਨਾਂ ਦੀ ਉਸ ਦੀ ਪੱਗ ਲਵਾ ਦਿੱਤੀ, ਬਹੁਤਿਆਂ ਦੀ ਪੱਗ ਅਮੀਰੀ ਨੇ ਲਵਾ ਦਿੱਤੀ। ਇਹ ਦੋਵੇਂ ਆਪਣੇ ਆਪਣੇ ਢੰਗ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ। ਸੀਸ ਪਗਾ ਨਾ ਝਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਪ੍ਰਭੂ, ਸੀਸ ਤੇ ਪੱਗ ਕੋਈ ਨਹੀਂ, ਤੇ ਪੱਗ ਦੀ ਲੋੜ ਕਿਉਂ ਪੈ ਗਈ? ਜਦ ਬੰਦਾ ਨਾਮ ਜਪਦਾ ਹੈ, ਸ਼ਕਤੀ ਤੇ ਮਸਤਕ ਦੇ ਜਮਾ ਹੁੰਦੀ ਹੈ। ਜਿਹਨੂੰ ਯੋਗੀ ਕਹਿੰਦੇ ਨੇ, ਕੁੰਡਲਨੀ ਜਾਗੀ ਹੈ। ਜਿਹਨੂੰ ਗੁਰਮਤ ਕਹਿੰਦੀ ਹੈ, ਮਨ ਜਾਗਿਆ। ਸੋਇਆ ਮਨ ਜਾਗਾਈ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਈ। ਤੇ ਮਨ ਜਦ ਜਾਗਦਾ ਤੇ ਬੜੀ ਪਰਮ ਸ਼ਕਤੀ ਪੈਦਾ ਹੁੰਦੀ ਹੈ, ਬੜੀ ਤਾਕਤ ਹੈ, ਬੜੀ ਗੱਲ ਹੈ। ਉਂਝ ਵੀ ਜੋ ਕੁਝ ਅਸੀਂ ਕਰ ਰਹੇ ਹਾਂ ਮਨ ਦੀ ਸ਼ਕਤੀ ਨਾਲ ਕਰ ਰਹੇ ਹਾਂ, ਪਰ ਮਨ ਦੀ ਸ਼ਕਤੀ ਪੂਰਨ ਤੌਰ ਤੇ ਜਾਗੀ ਨਹੀਂ, ਅੱਧੀ ਤੋਂ ਵੀ ਘੱਟ ਜਾਗੀ ਹੋਈ ਹੈ। ਅਸੀਂ ਜੋ ਵੇਖ ਰਹੇ ਹਾਂ ਮਨ ਕਰਕੇ ਵੇਖ ਰਹੇ ਹਾਂ, ਨਿਰੇ ਤਨ ਦੀ ਗੱਲ ਨਹੀਂ। ਅਸੀਂ ਜੋ ਬੋਲ ਰਹੇ ਹਾਂ, ਜੋ ਸੁਣ ਰਹੇ ਹਾਂ, ਮਨ ਕਰਕੇ ਸੁਣ ਰਹੇ ਹਾਂ। ਇਹਦਾ ਇੱਕ ਸਬੂਤ ਨਿੱਕਾ ਜਿਹਾ ਮੈਂ ਦਿਆਂ ਕਿ ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ, ਦੂਸਰਾ ਸੁਣ ਰਿਹਾ, ਤੇ ਅਚਨਚੇਤ ਸੁਣਨ ਵਾਲਾ ਕਹਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਵੀ ਤੂੰ ਕਿਉਂ ਨਹੀਂ ਸੁਣੀ, ਜਦ ਬੋਲਣ ਵਾਲਾ ਇਤਨਾ ਉੱਚੀ ਬੋਲ ਰਿਹਾ ਹੈ? ਫਿਰ ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਤੇ ਜੇ ਮਨ ਚਲਾ ਗਿਆ ਨਹੀਂ ਸੁਣ ਸਕੋਗੇ, ਸੁਣਨਾ ਤੇ ਮਨ ਨੇ। ਇੱਕ ਬੰਦਾ ਬੋਲ ਰਿਹਾ ਹੁੰਦਾ ਤੇ ਬੋਲਦਿਆਂ ਹੀ ਬੋਲਦਿਆਂ ਕਹਿ ਦਿੰਦਾ, ਮਿੱਤਰਾ ਜ਼ਰਾ ਦੱਸੀ ਹੁਣੇ ਮੈਂ ਕੀ ਆਖਿਆ, ਮੈਂ ਕੀ ਬੋਲ ਗਿਆ। ਬਈ ਬੋਲਦਾ ਤੂੰ ਪਿਆ ਤੇ ਪੁੱਛਦਾ ਦੂਜੇ ਤੋਂ ਹੈ, ਐਸਾ ਕਿਉਂ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਇਹਨਾਂ ਅੱਖਾਂ ਨਾਲ ਮਨ ਨਾ ਹੋਵੇ ਆਪਣੇ ਘਰ ਨਹੀਂ ਜਾ ਸਕੋਗੇ। ਮੇਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਕਈ ਘਟਨਾਵਾਂ ਘਟੀਆਂ। ਮੈਂ ਇੱਕ ਇੱਕ ਅਸਥਾਨ ਤੇ ਸ੍ਰੀ ਜਪਜੀ ਸਾਹਿਬ ਦੀ ਕਥਾ ਕਰ ਰਿਹਾ ਸੀ, ਰਿਹਾਇਸ਼ ਮੇਰੀ ਦੂਸਰੇ ਗੁਰਦੁਆਰੇ, ਤੇ ਦੋਵਾਂ ਗੁਰਦੁਆਰਿਆਂ ਵਿੱਚ ਫਾਸਲਾ ਸਿਰਫ ਇੱਕ ਫਰਲਾਂਗ ਦਾ ਸੀ। ਸਵੇਰੇ ਜਦੋਂ ਮੈਂ ਗੁਰਦੁਆਰੇ ਦੀ ਤਰਫ ਚੱਲਿਆ ਜਿੱਥੇ ਮੈਂ ਕਥਾ ਕਰਨੀ ਸੀ, ਗੁਰਦੁਆਰੇ ਦੇ ਕੋਲੋਂ ਹੀ ਲੰਘ ਗਿਆ ਤੇ ਅੱਗੇ ਜੋ ਚੌਕ ਤੇ ਪਹੁੰਚਿਆ ਤੇ ਮੈਨੂੰ ਖਿਆਲ ਆਇਆ ਵੀ ਗੁਰਦੁਆਰਾ ਤੇ ਮੈਂ ਪਿੱਛੇ ਛੱਡ ਆਇਆ। ਜਾਣਾ ਮੈਂ ਗੁਰਦੁਆਰੇ ਸੀ, ਪਹੁੰਚਣਾ ਮੈਂ ਗੁਰਦੁਆਰੇ, ਅੱਖਾਂ ਵੀ ਖੁੱਲੀਆਂ ਹੋਈਆਂ, ਗੁਰਦੁਆਰੇ ਦੇ ਕੋਲੋਂ ਲੰਘ ਆਇਆ ਮੈਂ, ਗੁਰਦੁਆਰੇ ਨਹੀਂ ਜਾ ਸਕਿਆ। ਉਸ ਦਿਨ ਇਹ ਪੂਰਨ ਤੌਰ ਤੇ ਮੈਨੂੰ ਸੋਚਣਾ ਪਿਆ ਕਿ ਅੱਖਾਂ ਨਾਲ ਮਨ ਨਹੀਂ ਤਾਂ ਅੱਖਾਂ ਟਿਕਾਣੇ ਤੇ ਨਹੀਂ ਪਹੁੰਚਾਉਣਗੇ, ਕੰਨਾਂ ਨਾਲ ਮਨ ਨਹੀਂ ਸੁਣ ਨਹੀਂ ਸਕੋਗੇ। ਭੋਜਨ ਕੋਈ ਛਕ ਰਿਹਾ ਹੈ, ਮਨ ਨਹੀਂ ਹੈ, ਪਤਾ ਹੀ ਨਹੀਂ ਚੱਲਣਾ ਕੀ ਛਕ ਗਿਆ, ਕੀ ਖਾਧਾ।
ਇਸ ਦਾ ਮੈਂ ਜ਼ਾਤੀ ਤਜਰਬਾ ਕੀਤਾ। ਨਾਗਪੁਰ ਇੱਕ ਸੱਜਣ ਪ੍ਰਸ਼ਾਦਾ ਲੈ ਕੇ ਆਇਆ ਤੇ ਇਧਰ ਮੇਰੀ ਗੱਡੀ ਆ ਗਈ। ਮੈਨੂੰ ਕਹਿਣ ਲੱਗੇ ਛਕ ਲਓ, ਅਜੇ ਦਸ ਪੰਦਰਾਂ ਮਿੰਟ ਗੱਡੀ ਠਹਿਰਨੀ ਹੈ। ਤੇ ਮੈਂ ਜਲਦੀ ਜਲਦੀ ਚ, ਮਨ ਮੇਰਾ ਗੱਡੀ 'ਚ, ਤੇ ਆਖਰ ਬਿਠਾਉਣ ਲੱਗਿਆ ਮੈਨੂੰ ਪੁੱਛਣ ਲੱਗਾ, ਗਿਆਨੀ ਜੀ ਪ੍ਰਸ਼ਾਦਾ ਠੀਕ ਬਣਿਆ, ਰਸਦਾਇਕ ਸੀ? ਮੈਂ ਕਿਹਾ ਕੁਛ ਨਾ ਪੁੱਛ, ਮੈਨੂੰ ਤੇ ਕੁਛ ਨਹੀਂ ਪਤਾ ਮੈਂ ਕੀ ਖਾਧਾ। ਮਨ ਗੱਡੀ 'ਚ ਸੀ, ਚੜ੍ਹਨਾ ਸੀ, ਬੈਠਣਾ ਸੀ। ਮਨ ਇੱਕ ਬੜੀ ਪਰਬਲ ਸ਼ਕਤੀ ਹੈ, ਪਰਿਪੂਰਨ ਪ੍ਰਮਾਤਮਾ ਦੀ ਦਿੱਤੀ ਹੋਈ, ਤੇ ਇਹਦਾ ਇੱਕ ਬਟਾ ਦਸ ਹਿੱਸਾ, ਦਸਵਾਂ ਹਿੱਸਾ ਉਹ ਜਾਗਿਆ ਹੋਇਆ, ਬਾਕੀ ਨੌ ਹਿੱਸੇ ਸੁੱਤੇ ਪਏ ਨੇ। ਉਹਨੂੰ ਜਗਾਉਣਾ ਹੈ ਕੀਰਤਨ ਨਾਲ, ਕਥਾ ਨਾਲ, ਜਪ ਨਾਲ, ਤਪ ਨਾਲ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਮਨ ਸੁੱਤਾ ਪਿਆ ਤੇ ਮਨ ਜੀਵਨ ਸ਼ਕਤੀ ਹੈ, ਸ਼ਕਤੀ ਸੁੱਤੀ ਪਈ ਹੈ ਤੇ ਇਹਨੂੰ ਯੋਗੀ ਕਹਿੰਦੇ ਨੇ ਕੁੰਡਲਨੀ ਸੁੱਤੀ ਪਈ ਹੈ। ਕੁੰਡਲਨੀ ਕੁੰਡਲਨੀ ਉਹਨਾਂ ਨੇ ਇਸ ਵਾਸਤੇ ਕਹਿ ਦਿੱਤਾ ਕਿ ਇਹ ਮਾਨਸਿਕ ਸ਼ਕਤੀ, ਇਹ ਜੀਵਨ ਸ਼ਕਤੀ, ਇਹ ਚੇਤਨ ਸ਼ਕਤੀ ਕੁੰਡਲ ਮਾਰ ਕੇ ਪਈ ਹੈ, ਕੁੰਡਲ। ਤੇ ਕੱਲ ਮੈਂ ਅਰਜ਼ ਕੀਤੀ ਸੀ, ਇਹ ਜੋ ਕੜਾ ਹੈ ਇਹਨੂੰ ਸੰਸਕ੍ਰਿਤ ਦੇ ਵਿੱਚ ਕੁੰਡਲ ਕਹਿੰਦੇ ਨੇ। ਜੋ ਗੋਲਕਾਰ ਚੀਜ਼ ਹੋਵੇ, ਗੋਲਾਕਾਰ, ਉਹਨੂੰ ਕੁੰਡਲ ਕਹਿੰਦੇ ਨੇ। ਉਹ ਜੋ ਸ਼ਕਤੀ ਇੰਜ ਕੁੰਡਲ ਮਾਰ ਕੇ ਪਈ ਹੈ ਸਰੀਰ ਦੇ ਵਿੱਚ, ਤੇ ਪਰਮ ਆਨੰਦ, ਪਰਮ ਪ੍ਰਕਾਸ਼ ਤੇ ਹਜ਼ਾਰਾਂ ਪੰਖੜੀਆਂ ਵਾਲਾ ਜਿਹੜਾ ਕਮਲ ਹੈ ਉਹ ਇਸ ਮਸਤਕ ਦੇ ਵਿੱਚ। ਵੇਖਣਾ ਕਿਸਨੇ ਹੈ ਉਸ ਕਮਲ ਨੂੰ, ਰਸ ਕਿਸਨੇ ਮਾਣਨਾ ਹੈ ਉਸ ਕਮਲ ਦਾ? ਉਸ ਸ਼ਕਤੀ ਨੇ ਜੋ ਸੁੱਤੀ ਪਈ ਹੈ। ਰਸ ਕਿਸਨੇ ਮਾਣਨਾ ਹੈ? ਉਸ ਮਨ ਨੇ ਜੋ ਸੁੱਤਾ ਪਿਆ। ਰਸ ਕੋਲ ਹੈ, ਰਸ ਨਹੀਂ ਆ ਰਿਹਾ। ਕਿਉਂ ਨਹੀਂ ਆ ਰਿਹਾ? ਜਿਹਨੇ ਰਸ ਮਾਣਨਾ ਹੈ ਉਹ ਸੁੱਤਾ ਪਿਆ। ਇੰਨੀ ਮੈਂ ਅਰਜ਼ ਕਰਾਂ ਤੇ ਇਸ ਚੱਕਰ 'ਚ ਹੁਣ ਨਾ ਪੈਣਾ, ਆਪਾਂ ਜਾਗੇ ਹੋਏ ਹਾਂ। ਇਸ ਜਾਗਣੇ ਨੂੰ ਜਾਗਣਾ ਨਹੀਂ ਮੰਨਿਆ ਗੁਰਬਾਣੀ ਨੇ, ਇਹ ਕੋਈ ਜਾਗਣਾ ਨਹੀਂ ਹੈ। ਹਰ ਇੰਦਰਾ ਤੇ ਮਨ ਸਾਡਾ ਸੁੱਤਾ ਪਿਆ ਹੈ। ਚੂੰਕਿ ਮਨ ਸੁੱਤਾ ਪਿਆ ਤੇ ਉਹਨੇ ਇੰਦਰੀਆਂ ਨੂੰ ਵੀ ਸੁਲਾ ਕੇ ਰੱਖਿਆ ਹੈ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੇ ਕੋਈ ਜਾਗਰਤ ਰਹੇ, ਸਾਬਤ ਵਸਤ ਉਹ ਆਪਣੀ ਲਹੇ। ਇਸ ਗ੍ਰਹਿ ਮੇ ਇਹ ਮਨੁੱਖਾ ਤਨ ਪਾ ਕੇ ਸਤਿਗੁਰ ਕਹਿੰਦੇ ਕੋਈ ਜਾਗਰਤ ਰਹੇ, ਕੋਈ। ਤੇ ਜਿਹੜਾ ਕੋਈ ਲਫ਼ਜ਼ ਹੈ ਨਾ, ਇਹ ਕਿਧਰੇ ਸੈਂਕੜਿਆਂ 'ਚ ਇੱਕ ਨਾ ਸਮਝ ਲੈਣਾ, ਲੱਖਾਂ 'ਚ ਕੋਈ ਇੱਕ, ਬਾਕੀ ਸਭ ਸੁੱਤੇ।
ਸਾਰਾ ਜਗਤ ਸੁੱਤਾ ਪਿਆ, ਜਾਗਿਆ ਹੋਇਆ ਤੇ ਮੈਂ ਅਰਜ਼ ਕਰਾਂ, ਤੁਹਾਡੇ ਇਸ ਏਰੀਏ ਦੇ ਸਾਊਥ ਹਾਲ ਦੇ ਏਰੀਏ 'ਚ ਇੱਕ ਵੀ ਜਾਗਿਆ ਹੋਇਆ ਹੋਵੇ ਨਾ, ਸਾਰਿਆਂ ਨੂੰ ਜਗਾ ਕੇ ਰੱਖੇਗਾ। ਇੱਕ ਵੀ ਜਾਗਿਆ ਹੋਵੇ, ਪਰ ਬੇਸ਼ਤਰ ਸੁੱਤੇ ਪਏ ਨੇ।